ਸਾਡੇ ਕੋਲ ਸਰ ਦੋ ਮੈਥਡ ਨੇ। ਇੱਕ ਤਾਂ ਅਸੀਂ ਓਲਡ ਘਰ ਹੈ, ਜੇ ਪੁਰਾਣਾ ਘਰ ਹੈ, ਉਹਦੇ ਵਿੱਚ ਸਿਉਂਕ ਲੱਗ ਗਈ ਤਾਂ ਉਹਦੇ ਵਾਸਤੇ ਵੀ ਟ੍ਰੀਟਮੈਂਟ ਪ੍ਰੋਵਾਈਡ ਕਰਦੇ ਹਾਂ। ਨਵੀਂ ਕੋਠੀ ਬਣਾ ਰਹੇ, ਉਹਦੇ ਲਈ ਸਾਡੇ ਕੋਲ ਬਹੁਤ ਅੱਛੀ ਆਪਸ਼ਨਸ ਨੇ, ਜਿਹਦੇ ਵਿੱਚ ਸਾਨੂੰ ਲਾਈਫ ਲੌਂਗ ਸਿਉਂਕ ਤੋਂ ਪ੍ਰੋਟੈਕਸ਼ਨ ਮਿਲ ਸਕਦੀ ਹੈ। ਤੁਸੀਂ ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਪਹਿਲਾਂ ਸਾਰੇ ਫਲੋਰ ਦੇ ਵਿੱਚ ਸੱਬਲ ਦੇ ਨਾਲ ਰੋਡਿੰਗ ਕਰਕੇ ਆਪਾਂ ਮੈਡੀਸਿਨ ਪਾਵਾਂਗੇ, ਫਿਰ ਇਸ ਤਰੀਕੇ ਨਾਲ ਮੈਡੀਸਿਨ ਫਿਲਿੰਗ ਹੋ ਜਾਏਗੀ, then ਫਿਰ ਆਪਾਂ ਪਾਈਪਿੰਗ ਕਰ ਦਾਂਗੇ। ਆਹ ਆਪਣਾ ਪਾਈਪ ਹੈ ਤੇ ਇਸ ਤਰੀਕੇ ਨਾਲ ਸਾਰੇ ਫਲੋਰ ਦੇ ਵਿੱਚ ਪਾਈਪਾਂ ਹੋ ਜਾਣਗੀਆਂ, ਠੀਕ ਹੈ ਜੀ। ਤੇ ਸਾਰੇ ਫਲੋਰ ਦੇ ਵਿੱਚ ਇਸ ਤਰੀਕੇ ਨਾਲ ਪਾਈਪਾਂ ਹੋ ਜਾਣਗੀਆਂ, ਉਹਦੇ ਪੁਆਇੰਟਸ ਆਪਾਂ ਬਾਹਰਲੀ ਸਾਈਡ ਤੇ ਦੇ ਦਾਂਗੇ।
ਇਹ ਇਹ ਜਿਹੜੀ ਪਾਈਪ ਹੈ, ਇਹਦੇ ਵਿੱਚ ਦਵਾਈ ਕਿਹੜੀ ਹੋਊਗੀ ਔਰ ਕਿਸ ਤਰੀਕੇ ਦੇ ਨਾਲ ਦਵਾਈ ਤੁਸੀਂ ਇਹਦੇ ਵਿੱਚ ਇਨਸਰਟ ਕਰੋਗੇ?
ਹਾਂ, ਦਵਾਈ ਆਪਾਂ ਯੂਜ਼ ਕਰ ਰਹੇ ਹਾਂ ਸਰ, ਇੱਕ ਸਾਡੇ ਕੋਲ ਬਹੁਤ ਹੀ ਵਰਲਡ ਦਾ ਨੰਬਰ ਵਨ ਬ੍ਰਾਂਡ ਹੈ ਸਾਡੇ ਕੋਲ, ਜਿਹੜਾ ਆਪਾਂ ਯੂਜ਼ ਕਰ ਰਹੇ ਹਾਂ ਐਨਵਿਊ ਕਰਕੇ, ਠੀਕ ਹੈ ਜੀ। ਇਹਦੇ ਆਪਾਂ ਪ੍ਰੋਡਕਟ ਯੂਜ਼ ਕਰ ਰਹੇ ਹਾਂ ਜਿਹੜੇ ਕਿ ਆਪਾਂ ਟਰਮਾਈਟ ਵਾਸਤੇ ਯੂਜ਼ ਕਰਦੇ ਹਾਂ ਸਰ। ਇੱਕ ਆਹ ਹੋ ਗਿਆ ਜੀ, ਤੇ ਹਾਂਜੀ ਦੂਜਾ ਹੁੰਦਾ ਡਰਿਲਿੰਗ ਸਿਸਟਮ।
ਇੱਕ ਤਾਂ ਇਹ ਮੈਥਡ ਹੋ ਗਿਆ ਔਰ ਦੂਸਰਾ ਮੈਥਡ
ਜਿੱਦਾਂ ਮੰਨ ਲਓ ਕੋਠੀ ਆਪਣੀ ਬਣ ਚੁੱਕੀ ਹੈ, ਆਪਾਂ ਰਹਿ ਰਹੇ ਹਾਂ, ਪੰਜ ਸੱਤ ਸਾਲ ਹੋ ਗਏ ਆਪਾਂ ਨੂੰ ਰਹਿੰਦੇ ਹੋਏ ਨੇ, ਕੋਠੀ ਦੇ ਵਿੱਚ ਸਿਉਂਕ ਦੀ ਪ੍ਰੋਬਲਮ ਆ ਗਈ ਹੈ, ਤੇ ਉਹਦੇ ਵਿੱਚ ਆਪਾਂ ਟ੍ਰੀਟਮੈਂਟ ਕਰਦੇ ਹਾਂ, ਉਹਦੇ ਵਿੱਚ ਆਪਾਂ ਡਰਿਲਿੰਗ ਸਿਸਟਮ ਕਰਦੇ ਹਾਂ।
ਜਿਹੜੀ ਮੈਡੀਸਿਨ ਹੈ, ਇਹ ਤਾਂ ਮਤਲਬ ਪਹਿਲਾਂ ਆਲਰੇਡੀ ਮਾਰਕੀਟ ਦੇ ਵਿੱਚ ਵੀ ਹੈਗੀ ਹੈ ਔਰ ਲੋਕ ਕਰਾਉਂਦੇ ਵੀ ਨੇ।
ਬਿਲਕੁਲ ਬਿਲਕੁਲ
ਇਹ ਤੁਹਾਡੀ ਜਿਹੜੀ ਇਹ ਤੁਸੀਂ ਲੈ ਕੇ ਆਏ ਹੋ ਟ੍ਰੀਟਮੈਂਟ, ਇਹ ਕਿਸ ਤਰ੍ਹਾਂ ਵੱਖ ਹੈਗਾ ਆ ਪਹਿਲੇ ਤੇ ਅੱਜ ਦੇ ਵਿੱਚ?
ਸਰ, ਉਹ ਪਹਿਲਾਂ ਜਿਹੜੀ ਮੈਡੀਸਿਨ ਵਰਕ ਯੂਜ਼ ਕਰਦੇ ਸੀਗੇ, ਉਹਦੇ ਵਿੱਚ ਉਹਨਾਂ ਨੇ ਟ੍ਰੀਟਮੈਂਟ ਕਰਨਾ, ਦਸ ਦਸ ਦਿਨ ਘਰੋਂ ਬਾਹਰ ਰਹਿਣਾ ਪੈਂਦਾ ਸੀਗਾ। ਅਸੀਂ ਜਿਹੜਾ ਟ੍ਰੀਟਮੈਂਟ ਕਰ ਰਹੇ ਹਾਂ, ਉਹਦੇ ਵਿੱਚ ਕੋਈ ਬਾਹਰ ਜਾਣ ਦੀ ਜ਼ਰੂਰਤ ਨਹੀਂ, ਕੋਈ ਸਮੈਲ ਨਹੀਂ ਹੈ, ਕੋਈ ਹਾਰਮਫੁਲ ਇਫੈਕਟ ਨਹੀਂ ਹੈ, ਘਰ 'ਚ ਬੱਚੇ ਹੈ, ਪੇਸ਼ੈਂਟ ਹੈ, ਕੋਈ ਦਿੱਕਤ ਨਹੀਂ ਹੈ, ਬਿਲਕੁਲ ਸੇਫ ਕੈਮੀਕਲ ਹੈ।
ਤੇ ਨਾਲੇ ਉਹ ਕਹਿੰਦੇ ਵੀ ਜਿਸ ਘਰ ਦੇ ਵਿੱਚ ਆਪਾਂ ਉਹ ਦਵਾਈ ਲਾਉਂਦੇ ਆ ਜਾਂ ਕਮਰੇ ਦੇ ਵਿੱਚ, ਤਾਂ ਉਹ ਐਂਟਰੀ ਬੰਦ ਹੋ ਜਾਂਦੀ ਹੈ, ਕੋਈ ਜਾ ਨਹੀਂ ਸਕਦੇ, ਕਿਉਂਕਿ ਦਿਮਾਗ ਨੂੰ ਜਾਂ ਨੱਕ ਨੂੰ ਵੀ ਚੜ੍ਹਦੀ ਬਹੁਤ ਜ਼ਿਆਦਾ।
ਹਾਂ, ਉਹ ਨਹੀਂ ਹੈ ਸਰ, ਹੁਣ ਮੈਡੀਸਿਨ ਇੱਦਾਂ ਦੀਆਂ ਆ ਗਈਆਂ ਨੇ, ਬਿਲਕੁਲ ਆਰਡਰਲੈਸ ਮੈਡੀਸਿਨ ਨੇ, ਕੋਈ ਸਮੈਲ ਨਹੀਂ ਹੈ, ਕੋਈ ਹਾਰਮਫੁਲ ਇਫੈਕਟ ਨਹੀਂ। ਜਿਹੜੇ ਮੈਂ ਤੁਹਾਨੂੰ ਮੈਡੀਸਿਨ ਸ਼ੋਅ ਕਰ ਰਿਹਾ ਵਾਂ, ਇਹ ਬਿਲਕੁਲ ਆਰਡਰਲੈਸ ਮੈਡੀਸਿਨਸ ਨੇ।
Jan Hetaishi, टीआरपी नहीं, भरोसा आपका।
ਜੇਕਰ ਘਰ ਬਣਾਉਣ ਜਾ ਰਹੇ ਹੋ ਜਾਂ ਫਿਰ ਕੋਈ ਨਿਰਮਾਣ ਕਰਨ ਜਾ ਰਹੇ ਹੋ, ਤਾਂ ਇਹ ਖਬਰ ਜਾਣਨਾ ਤੁਹਾਡੇ ਲਈ ਬੜਾ ਲਾਜ਼ਮੀ ਹੈ, ਕਿਉਂਕਿ ਅਸੀਂ ਜਦੋਂ ਵੀ ਕੋਈ ਉਸਾਰੀ ਸ਼ੁਰੂ ਕਰਦੇ ਹਾਂ ਤਾਂ ਕੁਝ ਗਲਤੀਆਂ ਅਜਿਹੀਆਂ ਹੋ ਜਾਂਦੀਆਂ ਜਿਸ ਤੋਂ ਬਾਅਦ ਦੇ ਵਿੱਚ ਸਮਾਂ ਨਿਕਲਣ ਤੋਂ ਬਾਅਦ ਪਤਾ ਚੱਲਦਾ ਕਿ ਯਾਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਦੀਮਕ ਦੀ ਬੜੀ ਵੱਡੀ ਸਮੱਸਿਆ ਜਿਹੜੀ ਦੇਖੀ ਜਾਂਦੀ ਹੈ। ਇਹ ਜਿਹੜੇ ਭਾਈ ਸਾਹਿਬ ਨੇ ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਐਗਜ਼ੀਬਿਸ਼ਨ ਚੱਲ ਰਹੀ ਹੈ, ਉੱਥੇ ਆਪਦੇ ਪ੍ਰੋਡਕਟ ਲੈ ਕੇ ਆਏ ਨੇ। ਤਸਵੀਰਾਂ ਦੇਖ ਸਕਦੇ ਹੋ ਵੀ ਪੈਸਟ ਕੰਟਰੋਲ ਇਹ ਕਰਦੇ ਨੇ, ਇਹਨਾਂ ਦੀ ਜਿਹੜੀ ਉਹ ਕੰਪਨੀ ਹੈ ਉਹ ਪੈਸਟ ਦੀਮਕ, ਸਿਉਂਕ, ਜਿਹੜੀ ਆ ਬਾਕੀ ਇਹ ਜਿਹੜੇ ਟਰਮਾਈਟ ਜਿਹੜੇ ਕੀੜੇ ਹੁੰਦੇ ਨੇ ਜਿਹੜੇ ਤੁਹਾਡੇ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ, ਗੱਲਬਾਤ ਵੀ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੈਂਕੀ ਕਸ਼ਯਪ ਹੈ ਜੀ।
ਸ਼ੈਂਕੀ ਜੀ, ਇਹ ਕਿਸ ਤਰੀਕੇ ਨਾਲ ਤੁਸੀਂ ਟ੍ਰੀਟਮੈਂਟ ਕਰਦੇ ਹੋ ਔਰ ਕੀ ਤੁਹਾਡੇ ਕੋਲੇ ਹੈਗਾ ਖਾਸ?
ਸਾਡੇ ਕੋਲ ਸਰ ਦੋ ਮੈਥਡ ਨੇ।
ਹੂੰ
ਇੱਕ ਤਾਂ ਅਸੀਂ ਓਲਡ ਘਰ ਹੈ, ਜੇ ਪੁਰਾਣਾ ਘਰ ਹੈ, ਉਹਦੇ ਵਿੱਚ ਸਿਉਂਕ ਲੱਗ ਗਈ ਤਾਂ ਉਹਦੇ ਵਾਸਤੇ ਵੀ ਟ੍ਰੀਟਮੈਂਟ ਪ੍ਰੋਵਾਈਡ ਕਰਦੇ ਹਾਂ। ਨਵੀਂ ਕੋਠੀ ਬਣਾ ਰਹੇ, ਉਹਦੇ ਲਈ ਸਾਡੇ ਕੋਲ ਬਹੁਤ ਅੱਛੀ ਆਪਸ਼ਨਸ ਨੇ, ਜਿਹਦੇ ਵਿੱਚ ਸਾਨੂੰ ਲਾਈਫ ਲੌਂਗ ਸਿਉਂਕ ਤੋਂ ਪ੍ਰੋਟੈਕਸ਼ਨ ਮਿਲ ਸਕਦੀ ਹੈ। ਉਹਦੇ ਵਾਸਤੇ ਆਪਾਂ ਪਹਿਲਾਂ ਹੀ ਗਰਾਊਂਡ ਦੇ ਵਿੱਚ ਪਾਈਪਿੰਗ ਕਰ ਦਿੰਦੇ ਹਾਂ, ਪਾਈਪਿੰਗ ਕਰ ਦਿੰਦੇ ਹਾਂ, ਸਾਰੇ ਫਲੋਰ ਦੇ ਵਿੱਚ ਪਾਈਪਿੰਗ ਕਰਕੇ।
ਮਤਲਬ ਇਹ ਜਦੋਂ ਬਣਨਾ ਘਰ ਉਦੋਂ ਹੀ ਪਾਈਪ ਕਰਨੀ, ਉਹ ਕਿਸ ਤਰੀਕੇ ਨਾਲ ਤੁਸੀਂ ਕਰੋਗੇ?
ਉਦੋਂ ਜਦੋਂ ਆਪਾਂ ਸੋਇਲ ਦਾ ਲੈਵਲ ਕਰ ਲਾਂਗੇ, ਜਦੋਂ ਮਿੱਟੀ ਦਾ ਲੈਵਲ ਹੋ ਗਿਆ, ਜਦੋਂ ਪਤਾ ਆਪਾਂ ਰੋੜੀ ਗਟਕਾ ਪਾਣਾ ਹੈ, ਦੈਟ ਉਸ ਤੋਂ ਪਹਿਲਾਂ ਹੀ ਆਪਾਂ ਇਹਦੇ ਵਿੱਚ ਟ੍ਰੀਟਮੈਂਟ ਕਰਾਂਗੇ। ਉਹਦੇ ਵਿੱਚ ਪਹਿਲਾਂ ਸੱਬਲ ਦੇ ਨਾਲ ਰੋਡਿੰਗ ਕਰਕੇ ਮੈਡੀਸਿਨ ਪਾਵਾਂਗੇ, ਤੁਸੀਂ ਆਹ ਦੇਖ ਸਕਦੇ ਹੋ ਇਸ ਤਰੀਕੇ ਨਾਲ। ਤੇ then ਆ ਪਹਿਲਾਂ ਸਾਰੇ ਫਲੋਰ ਦੇ ਵਿੱਚ ਸੱਬਲ ਦੇ ਨਾਲ ਰੋਡਿੰਗ ਕਰਕੇ ਆਪਾਂ ਮੈਡੀਸਿਨ ਪਾਵਾਂਗੇ, ਫਿਰ ਇਸ ਤਰੀਕੇ ਨਾਲ ਮੈਡੀਸਿਨ ਫਿਲਿੰਗ ਹੋ ਜਾਏਗੀ, then ਫਿਰ ਆਪਾਂ ਪਾਈਪਿੰਗ ਕਰ ਦਾਂਗੇ। ਆਹ ਆਪਣਾ ਪਾਈਪ ਹੈ ਤੇ ਇਸ ਤਰੀਕੇ ਨਾਲ ਸਾਰੇ ਫਲੋਰ ਦੇ ਵਿੱਚ ਪਾਈਪਾਂ ਹੋ ਜਾਣਗੀਆਂ, ਠੀਕ ਹੈ ਜੀ। ਤੇ ਸਾਰੇ ਫਲੋਰ ਦੇ ਵਿੱਚ ਇਸ ਤਰੀਕੇ ਨਾਲ ਪਾਈਪਾਂ ਹੋ ਜਾਣਗੀਆਂ, ਉਹਦੇ ਪੁਆਇੰਟਸ ਆਪਾਂ ਬਾਹਰਲੀ ਸਾਈਡ ਤੇ ਦੇ ਦਾਂਗੇ।
ਇਹ ਇਹ ਜਿਹੜੀ ਪਾਈਪ ਹੈ, ਇਹਦੇ ਵਿੱਚ ਦਵਾਈ ਕਿਹੜੀ ਹੋਊਗੀ ਔਰ ਕਿਸ ਤਰੀਕੇ ਦੇ ਨਾਲ ਦਵਾਈ ਤੁਸੀਂ ਇਹਦੇ ਵਿੱਚ ਇਨਸਰਟ ਕਰੋਗੇ?
ਹਾਂ, ਦਵਾਈ ਆਪਾਂ ਯੂਜ਼ ਕਰ ਰਹੇ ਹਾਂ ਸਰ, ਇੱਕ ਸਾਡੇ ਕੋਲ ਬਹੁਤ ਹੀ ਵਰਲਡ ਦਾ ਨੰਬਰ ਵਨ ਬ੍ਰਾਂਡ ਹੈ ਸਾਡੇ ਕੋਲ ਜਿਹੜਾ ਆਪਾਂ ਯੂਜ਼ ਕਰ ਰਹੇ ਹਾਂ, ਐਨਵੀਯੂ ਕਰਕੇ, ਠੀਕ ਹੈ ਜੀ। ਇਹਦੇ ਆਪਾਂ ਪ੍ਰੋਡਕਟ ਯੂਜ਼ ਕਰ ਰਹੇ ਹਾਂ ਜਿਹੜੇ ਕਿ ਆਪਾਂ ਟਰਮਾਈਟ ਵਾਸਤੇ ਯੂਜ਼ ਕਰਦੇ ਹਾਂ ਸਰ।
ਹੂੰ ਇੱਕ ਤਾਂ ਇਹ ਮੈਥਡ ਹੋ ਗਿਆ ਔਰ ਦੂਸਰਾ ਮੈਥਡ?
ਇੱਕ ਆਹ ਹੋ ਗਿਆ ਜੀ, ਤੇ ਹਾਂਜੀ ਦੂਜਾ ਹੁੰਦਾ ਡਰਿਲਿੰਗ ਸਿਸਟਮ। ਜਿੱਦਾਂ ਮੰਨ ਲਓ ਕੋਠੀ ਆਪਣੀ ਬਣ ਚੁੱਕੀ ਹੈ, ਆਪਾਂ ਰਹਿ ਰਹੇ ਹਾਂ, ਪੰਜ ਸੱਤ ਸਾਲ ਹੋ ਗਏ ਆਪਾਂ ਨੂੰ ਰਹਿੰਦੇ ਹੋਏ ਨੇ, ਕੋਠੀ ਦੇ ਵਿੱਚ ਸਿਉਂਕ ਦੀ ਪ੍ਰੋਬਲਮ ਆ ਗਈ ਹੈ, ਤੇ ਉਹਦੇ ਵਿੱਚ ਆਪਾਂ ਟ੍ਰੀਟਮੈਂਟ ਕਰਦੇ ਹਾਂ।
ਹੂੰ
ਉਹਦੇ ਵਿੱਚ ਆਪਾਂ ਡਰਿਲਿੰਗ ਸਿਸਟਮ ਕਰਦੇ ਹਾਂ, ਮਤਲਬ ਸਾਰੀ ਦੀਵਾਰਾਂ ਦੇ ਨਾਲ ਨਾਲ ਨਾ ਤੁਸੀਂ ਦੇਖ ਸਕਦੇ ਹੋ, ਆਹ ਵਾਲਾ ਤੁਸੀਂ ਪਿਕਚਰ ਦੇਖੋਗੇ ਤੁਹਾਨੂੰ ਕਲੀਅਰ ਹੋਏਗਾ।
ਹੂੰ
ਇਸ ਤਰੀਕੇ ਦੇ ਨਾਲ ਅਸੀਂ ਡਰਿਲਿੰਗ ਕਰਦੇ ਹਾਂ, ਸਾਰੀ ਦੀਵਾਰਾਂ ਦੇ ਨਾਲ ਨਾਲ ਇੱਕ ਇੱਕ ਫਿਟ ਤੇ ਡਰਿਲ ਕਰਕੇ then ਆਪਾਂ ਉਹਦੇ 'ਚ ਮੈਡੀਸਿਨ ਫਿਲ ਕਰ ਦਿੰਦੇ ਹਾਂ।
ਇਹ ਇਹ ਜਿਹੜੀ ਮੈਡੀਸਿਨ ਹੈ, ਇਹ ਤਾਂ ਮਤਲਬ ਪਹਿਲਾਂ ਆਲਰੇਡੀ ਮਾਰਕੀਟ ਦੇ ਵਿੱਚ ਵੀ ਹੈਗੀ ਹੈ ਔਰ ਲੋਕ ਕਰਾਉਂਦੇ ਵੀ ਨੇ।
ਬਿਲਕੁਲ ਬਿਲਕੁਲ
ਇਹ ਤੁਹਾਡੀ ਜਿਹੜੀ ਇਹ ਤੁਸੀਂ ਲੈ ਕੇ ਆਏ ਹੋ ਟਰੀਟਮੈਂਟ, ਇਹ ਕਿਸ ਤਰ੍ਹਾਂ ਵੱਖ ਹੈਗਾ ਆ ਪਹਿਲੇ ਤੇ ਅੱਜ ਦੇ ਵਿੱਚ?
ਸਰ, ਪਹਿਲਾਂ ਜਿਹੜੀ ਮੈਡੀਸਿਨ ਵਰਕ ਯੂਜ਼ ਕਰਦੇ ਸੀਗੇ, ਉਹਦੇ ਵਿੱਚ ਉਹਨਾਂ ਨੇ ਟ੍ਰੀਟਮੈਂਟ ਕਰਨਾ, ਦਸ ਦਸ ਦਿਨ ਘਰੋਂ ਬਾਹਰ ਰਹਿਣਾ ਪੈਂਦਾ ਸੀਗਾ। ਅਸੀਂ ਜਿਹੜਾ ਟ੍ਰੀਟਮੈਂਟ ਕਰ ਰਹੇ ਹਾਂ ਉਹਦੇ ਵਿੱਚ ਕੋਈ ਬਾਹਰ ਜਾਣ ਦੀ ਜ਼ਰੂਰਤ ਨਹੀਂ, ਕੋਈ ਸਮੈਲ ਨਹੀਂ ਹੈ, ਕੋਈ ਹਾਰਮਫੁਲ ਇਫੈਕਟ ਨਹੀਂ ਹੈ, ਘਰ 'ਚ ਬੱਚੇ ਹੈ, ਪੇਸ਼ੈਂਟ ਹੈ, ਕੋਈ ਦਿੱਕਤ ਨਹੀਂ ਹੈ, ਬਿਲਕੁਲ ਸੇਫ ਕੈਮੀਕਲ ਹੈ।
ਤੇ ਨਾਲੇ ਉਹ ਕਹਿੰਦੇ ਵੀ ਜਿਸ ਘਰ ਦੇ ਵਿੱਚ ਆਪਾਂ ਉਹ ਦਵਾਈ ਲਾਉਂਦੇ ਆ ਜਾਂ ਕਮਰੇ ਦੇ ਵਿੱਚ, ਤਾਂ ਉਹ ਐਂਟਰੀ ਬੰਦ ਹੋ ਜਾਂਦੀ ਹੈ, ਕੋਈ ਜਾ ਨਹੀਂ ਸਕਦੇ, ਕਿਉਂਕਿ ਦਿਮਾਗ ਨੂੰ ਜਾਂ ਨੱਕ ਨੂੰ ਵੀ ਚੜ੍ਹਦੀ ਹੈ ਬਹੁਤ ਜ਼ਿਆਦਾ।
ਨਹੀਂ ਨਹੀਂ ਉਹ ਹਾਂ ਉਹ ਨਹੀਂ ਹੈ ਸਰ, ਹੁਣ ਮੈਡੀਸਿਨ ਇੱਦਾਂ ਦੀਆਂ ਆ ਗਈਆਂ ਨੇ, ਬਿਲਕੁਲ ਆਰਡਰਲੈਸ ਮੈਡੀਸਿਨ ਨੇ, ਕੋਈ ਸਮੈਲ ਨਹੀਂ ਹੈ, ਕੋਈ ਹਾਰਮਫੁਲ ਇਫੈਕਟ ਨਹੀਂ।
ਹੂੰ
ਜਿਹੜੇ ਮੈਂ ਤੁਹਾਨੂੰ ਮੈਡੀਸਿਨ ਸ਼ੋਅ ਕਰ ਰਿਹਾ ਵਾਂ, ਇਹ ਬਿਲਕੁਲ ਆਰਡਰਲੈਸ ਮੈਡੀਸਿਨਸ ਨੇ, ਠੀਕ ਹੈ ਜੀ, ਬਿਲਕੁਲ ਆਰਡਰਲੈਸ ਨੇ, ਕੋਈ ਸਮੈਲ ਨਹੀਂ ਹੈ, ਕੋਈ ਹਾਰਮਫੁਲ ਇਫੈਕਟ ਨਹੀਂ ਹੈ, ਬਿਲਕੁਲ ਸੇਫ ਹੈ ਹਿਊਮਨ ਬੀਇੰਗਸ।
ਹੂੰ ਅੱਛਾ, ਫਿਰ ਜਦੋਂ ਇਸ ਤਰ੍ਹਾਂ ਦੀ ਚੀਜ਼ਾਂ ਆ ਜਾਂਦੀਆਂ ਤਾਂ ਕੋਸਟ ਦਿਮਾਗ ਦੇ ਵਿੱਚ ਆਉਂਦੀ ਵੀ ਬੜੀ ਮਹਿੰਗੀ ਹੋਣੀ ਆ।
ਨਹੀਂ, ਇਹ ਬਹੁਤ ਰੀਜ਼ਨੇਬਲ ਹੈ ਸਰ।
ਹੂੰ
ਕੋਸਟਿੰਗ ਜਿਹੜਾ ਆਪਾਂ ਪਹਿਲਾਂ ਮੈਡੀਸਿਨ ਯੂਜ਼ ਕਰਦੇ ਸੀਗੇ ਉਹ ਜ਼ਿਆਦਾ ਮਹਿੰਗੀਆਂ ਸੀਗੀਆਂ, ਇਹ ਉਹਦੇ ਮੁਕਾਬਲੇ ਸਸਤੀ ਹੈ ਸਰ।
ਕੀ ਪ੍ਰਾਈਸ ਪੈਂਦਾ ਪਹਿਲੇ ਤੇ ਅੱਜ ਦੇ ਵਿੱਚ, ਤੁਹਾਡਾ ਕੀ ਰੇਟ ਹੈ ਇਹਦੇ 'ਚ?
ਰੇਟ ਇਦਾਂ ਹੁੰਦਾ ਸਰ, ਜੇ ਤਾਂ ਆਪਾਂ ਪ੍ਰੋਪਰ ਟ੍ਰੀਟਮੈਂਟ ਕਰਦੇ ਹਾਂ ਤੇ ਉਹਦੀ ਕੋਸਟਿੰਗ ਜੋ ਹੁੰਦੀ ਸਕੁਅਰ ਫੀਟ ਵਾਈਜ਼ ਹੁੰਦੀ ਹੈ ਔਰ ਅਕੋਰਡਿੰਗ ਟੂ ਸਾਈਟ ਹੁੰਦੀ ਹੈ, ਕਿੰਨਾ ਕੁ ਤਾਂ ਇਨਫਰਾਸਟ੍ਰਕਚਰ ਲੈਵਲ ਹੈ, ਕਿੰਨਾ ਉੱਥੇ ਵੁੱਡ ਵਰਕ ਹੈ, ਉਹਦੇ ਅਕੋਰਡਿੰਗ ਉਹਦੀ ਕੋਸਟਿੰਗ ਡਿਜ਼ਾਈਨ ਹੁੰਦੀ ਹੈ।
ਕੀ ਕਿਹਦੇ ਕਿਹਦੇ ਇਹਦੇ ਵਿੱਚ ਇਹ ਲਾਹੇਵੰਦ ਹੈ, ਕਿਹੜੀ ਕਿਹੜੀ ਚੀਜ਼ ਦੇ ਵਿੱਚ ਆਪਾਂ ਇਸਤੇਮਾਲ ਕਰ ਸਕਦੇ, ਲੱਕੜੀ ਜਾਂ ਘਰ ਦੇ ਵਿੱਚ ਦੀਵਾਰਾਂ ਤੇ ਕਿਹੜੀ ਕਿਹੜੀ ਜਿਹੜੀ ਇਹ ਟਰੀਟਮੈਂਟ ਤੁਸੀਂ ਕਰਦੇ ਹੋ?
ਸਰ ਆਪਣੇ ਕੋਲ ਬੇਸਿਕਲੀ ਦੋ ਚੀਜ਼ਾਂ ਨੇ, ਇੱਕ ਤਾਂ ਆਪਾਂ ਗਰਾਊਂਡ ਟਰੀਟ ਕਰਾਂਗੇ, ਜਿੱਥੋਂ ਕਿ ਟਰਮਾਈਟ ਨੇ ਉੱਪਰ ਆਉਣਾ, ਸਿਉਂਕ ਤੇ ਜਦੋਂ ਉੱਪਰ ਆਉਣਾ ਗਰਾਊਂਡ ਟਰੀਟਮੈਂਟ ਕਰਾਂਗੇ, ਬੇਸ ਤੇ ਟਰੀਟ ਕਰ ਦਾਂਗੇ।
ਠੀਕ ਹੈ, ਬੇਸ ਤੇ ਹੀ।
Then ਉਸ ਤੋਂ ਬਾਅਦ ਵੁੱਡ ਵਰਕ, ਵੁੱਡ ਵਰਕ ਦੇ ਯੂਜ਼ ਕਰਨ ਲਈ ਸਾਡੇ ਕੋਲ ਮੈਡੀਸਿਨ ਹੈ ਜਿਹੜੀ ਕਿ ਆਪਾਂ ਲੱਕੜ ਦੇ ਵਿੱਚ ਯੂਜ਼ ਕਰਾਂਗੇ।
ਅੱਛਾ, ਇਹ ਲੱਕੜ ਦੇ ਵਿੱਚ ਕਰਦੇ ਹੋ।
ਹਾਂ, ਇਹ ਲੱਕੜ ਦੇ ਵਿੱਚ ਯੂਜ਼ ਕਰਨੀ ਹੈ। ਇਹਦੇ ਵਿੱਚ ਆਪਾਂ ਨੂੰ ਦੋ ਚੀਜ਼ਾਂ ਹੁੰਦੀਆਂ, ਜਾਂ ਤਾਂ ਆਪਾਂ ਵਾਟਰ ਬੇਸ ਵੀ ਯੂਜ਼ ਕਰ ਸਕਦੇ, ਸੈਕੰਡਲੀ ਆਪਾਂ ਡੀਜ਼ਲ ਦੇ ਵਿੱਚ ਵੀ ਜਾਂ ਕੈਰੋਸਿਨ ਆਇਲ ਦੇ ਵਿੱਚ ਵੀ ਆਪਾਂ ਡਿਲੂਟ ਕਰਕੇ ਇਹਨੂੰ ਯੂਜ਼ ਕਰ ਸਕਦੇ ਹਾਂ ਜੀ।
ਠੀਕ। ਸੋ ਇਹ ਤਮਾਮ ਤਸਵੀਰਾਂ ਜਿਹੜੀ ਲੁਧਿਆਣਾ ਸਾਹਨੇਵਾਲ ਦੇ ਵਿੱਚ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਜਦੋਂ ਘਰ ਦੀ ਉਸਾਰੀ ਜਾਂ ਲੱਕੜ ਨੂੰ ਜਿਹੜੀ ਦੀਮਕ ਲੱਗ ਜਾਂਦੀ ਹੈ, ਉਸ ਵੇਲੇ ਕਿਸ ਤਰ੍ਹਾਂ ਉਹਨੂੰ ਟਰੀਟਮੈਂਟ ਕਰਨਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਈ ਹੈ। ਜੁੜੇ ਰਹੋ Jan Hetaishi ਦੇ ਨਾਲ, ਹੋਰ ਵੀ ਸਟਾਲਸ ਨੇ, ਉਹਨਾਂ ਤੱਕ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ।